ਕੋਈ ਇਨਸਾਨ ਕਿਸੇ ਨੂੰ ਅਹੁਦਾ ਦੇਵੇ ਨਾ ਦੇਵੇ, ਪਰਮਾਤਮਾ ਦੇ ਦਿੰਦਾ ਹੈ। ਇਨਸਾਨ ਇਨਸਾਨ ਨੂੰ ਦਿੰਦਾ ਨਹੀਂ, ਖੋਹੰਦਾ ਹੈ। ਗੁਸਤਾਖੀ ਮਾਫ। ਇਨਸਾਨ ਇਨਸਾਨ ਨੂੰ ਕੋਈ ਚੀਜ਼ ਦੇ ਕੇ ਖੁਸ਼ ਨਹੀਂ, ਉਹਦੇ ਕੋਲ ਪ੍ਰਾਪਤ ਕਰਕੇ ਖੁਸ਼ ਹੈ। ਕੋਈ ਕਿਸੇ ਨੂੰ ਅਹੁਦਾ ਦੇ ਕੇ ਖੁਸ਼ ਨਹੀਂ, ਅਹੁਦਾ ਖੋਹ ਕੇ ਖੁਸ਼ ਹੈ। ਇਸ ਕਰਕੇ ਜਿਹੜਾ ਪਰਮ ਪਿਤਾ ਪਰਮਾਤਮਾ, ਉਹ ਸਾਨੂੰ ਸਭ ਕੁਝ ਦੇ ਕੇ ਖੁਸ਼ ਹੈ, ਉਹ ਖੋਹ ਕੇ ਖੁਸ਼ ਨਹੀਂ ਹੈ। ਸੋ ਇਸ ਕਰਕੇ ਸਾਨੂੰ ਪਰਮ ਪਿਤਾ ਪਰਮਾਤਮਾ ਦੇ ਨਾਲ ਪਿਆਰ ਕਰਨਾ ਚਾਹੀਦਾ ਹੈ, ਉਹਦੇ ਲੜ ਲੱਗਣਾ ਚਾਹੀਦਾ ਹੈ। ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜਿ ਜੀਵਨ ਜੀਆ, ਸਭ ਕਿਛ ਕਰਤੇ ਹੱਥ ਕਾਰਨ ਜੋ ਕਰੇ। ਸੋ ਉਹ ਆਪ ਹੀ ਵਸੀਲਾ ਪੈਦਾ ਕਰ ਦਿੰਦਾ, ਆਪ ਹੀ ਕਾਰਨ ਪੈਦਾ ਕਰ ਦਿੰਦਾ, ਆਪ ਹੀ ਬਿੱਧ ਬਣਾ ਦਿੰਦਾ ਸਾਨੂੰ ਅੱਗੇ ਵਧਾਉਣ ਦੀ, ਆਪ ਹੀ ਘਟਾਉਣ ਦੀ ਬਿੱਧ ਬਣਾ ਦਿੰਦਾ, ਆਪ ਹੀ ਸਾਨੂੰ ਅੱਗੇ ਵਧਾਉਣ ਦੀ ਬਿੱਧ ਬਣਾ ਦਿੰਦਾ। ਜਦੋਂ ਸਾਨੂੰ ਵਧਾਉਣਾ ਹੈ, ਉਦੋਂ ਵੀ ਰੱਬ ਬਿੱਧ ਬਣਾਉਂਦਾ ਹੈ, ਉਦੋਂ ਹੀ ਮਿੰਟਾਂ ਦੇ ਵਿੱਚ ਬੰਦਾ ਇੱਕਦਮ ਗਾਂਹ ਚਲਾ ਜਾਂਦਾ ਹੈ। ਜਦੋਂ ਕਿਸੇ ਨੂੰ ਘਟਾਉਣਾ ਹੈ ਤੇ ਉਹ ਵੀ ਬਿੱਧ ਰੱਬ ਬਣਾ ਜਾਂਦਾ, ਸਕਿੰਟਾਂ ਦੇ ਵਿੱਚ ਬੰਦਾ ਥੱਲੇ ਆ ਜਾਂਦਾ ਹੈ, ਅਸਮਾਨ ਤੋਂ ਧਰਤੀ ਤੇ ਆ ਜਾਂਦਾ ਹੈ, ਪਿਛਾਂਹ ਚਲਾ ਜਾਂਦਾ ਹੈ। ਮਹਾਰਾਜ ਨੇ ਬਾਣੀ ਵਿੱਚ ਲਿਖਿਆ ਹੋਇਆ, ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਔਰੰਗਜ਼ੇਬ ਵਰਗਿਆਂ ਨੂੰ ਦੇਖੋ ਥੱਲੇ ਲੈ ਆਉਂਦਾ।